ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਸਾਲਾਨਾ ਨਤੀਜੇ ਆ ਜਿਹੜੇ ਉਹ ਆ ਗਏ ਨੇ ਤੇ ਅੱਜ ਜਿਹੜਾ ਬੱਚਿਆਂ ਦਾ ਰਿਜ਼ਲਟ ਹੈ, ਅਸੀਂ ਖੜੇ ਹਾਂ ਪਿੰਡ ਮੀਹਾਂ ਵਾਲਾ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੇ ਅੱਜ ਸਮਾਗਮ ਕਰਾਇਆ ਜਾ ਰਿਹਾ। ਤਾਂ ਨਿੱਕੇ ਨਿੱਕੇ ਬੱਚਿਆਂ ਦੀਆਂ ਕੋਰੀਓਗ੍ਰਾਫੀਆਂ, ਨਾਟਕ, ਗਿੱਧਾ ਵੀ ਦਿਖਾਵਾਂਗੇ। ਤਾਂ ਐਨ ਆਰ ਆਈ ਵੀਰ ਵੀ ਪਹੁੰਚਿਆ ਤੇ ਸਮਾਜ ਸੇਵੀ ਵੀ ਪਹੁੰਚਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਮੌਕੇ ਇੱਥੋਂ ਦੇ ਟੀਚਰ ਮੁੱਖ ਨੇ, ਗੱਲਬਾਤ।
ਅੱਜ ਮਿਤੀ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਮੀਹਾਂ ਸਿੰਘ ਵਾਲਾ ਵਿਖੇ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਕੂਲ ਦਾ ਸਾਲਾਨਾ ਨਤੀਜਾ ਵੀ ਐਲਾਨਿਆ ਗਿਆ। ਇਸ ਮੌਕੇ ਸਾਡੇ ਸਕੂਲ ਵਿੱਚ ਸਾਡੇ ਸਤਿਕਾਰਯੋਗ ਬੀਪੀਓ ਮੈਡਮ ਹਰਜੀਤ ਕੌਰ ਜੀ, ਰਿਟਾਇਰਡ ਬੀਪੀਓ ਮੈਡਮ ਸੁਖਵਿੰਦਰ ਕੌਰ ਜੀ, ਜ਼ਿਲ੍ਹਾ ਕੋਆਰਡੀਨੇਟਰ ਸੁਭਾਸ਼ ਸਰ, ਹਰੀਸ਼ ਸਰ, ਪਿੰਡ ਦੇ ਪਤਵੰਤੇ ਸੱਜਣ, ਕਿਸਾਨ ਦਲ ਦੇ ਆਗੂ ਤੇ ਪਿੰਡ ਦੇ ਐਨ ਆਰ ਆਈ ਸਾਹਿਬਾਨ ਪਹੁੰਚੇ। ਇਸ ਮੌਕੇ ਪਿੰਡ ਦੇ ਪਤਵੰਤੇ ਸੱਜਣ ਸਰਦਾਰ ਅਮਨਦੀਪ ਸਿੰਘ ਭੁੱਲਰ ਵੱਲੋਂ ਜਵਾਹਰ ਨਵੋਦਿਆ 'ਚ ਪਾਸ ਹੋਏ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਦਿੱਤਾ ਗਿਆ ਅਤੇ ਸਕੂਲ ਦੇ ਨਤੀਜਿਆਂ ਵਿੱਚ ਪਹਿਲੇ, ਦੂਸਰੇ ਤੇ ਤੀਸਰੇ ਸਥਾਨ ਵਿੱਚ ਰਹੇ ਬੱਚਿਆਂ ਨੂੰ ਸਕੂਲ ਵੱਲੋਂ ਸਨਮਾਨਿਤ ਕੀਤਾ ਗਿਆ।
ਲੱਖ ਛੁਪਾਵਾਂ ਮਾਂ ਆਪਣੀ ਤੋਂ, ਕੋਈ ਦਰਦ ਨਾ ਛੁਪਦਾ ਮੇਰਾ। ਪੜ੍ਹੀ ਲਿਖੀ ਤੂੰ ਹੈ ਨਹੀਂ, ਫਿਰ ਵੀ ਝੱਟ ਪੜ੍ਹ ਲੈਂਦੀ ਹੋ ਮੇਰੀਆਂ ਅੱਖਾਂ।
ਮੈਂ ਫਰੂਟੀ ਹਾਂ, ਗਰਮੀਆਂ ਵਿੱਚ ਲੋਕ ਮੈਨੂੰ ਬੜੇ
ਦੇ ਲਈ ਸਾਰਾ ਸਾਲ ਦੀ ਮਿਹਨਤ ਅੱਜ ਇਹਨਾਂ ਦੀ ਰੰਗ ਲੈ ਕੇ ਆਈ ਹੈ ਤੇ ਤਾੜੀਆਂ ਵਿੱਚ ਕੋਈ ਕਸਰ ਨਹੀਂ ਬਾਕੀ ਰਹਿਣੀ ਚਾਹੀਦੀ। ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸੱਜਣ ਸਰਦਾਰ ਅਮਨ ਅਮਨ ਜੀ ਭੁੱਲਰ, ਉਹਨਾਂ ਵੱਲੋਂ ਸਕੂਲ ਦੇ ਵਿੱਚ ਬੱਚਿਆਂ ਦੀਆਂ ਵਧੀਆ ਪਰਫਾਰਮੈਂਸਸ ਨੂੰ ਦੇਖਦੇ ਹੋਏ ਜੋ ਬੱਚਿਆਂ ਨੇ ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ, ਉਹਨਾਂ ਨੂੰ ਆਪਣੀ ਖੁਸ਼ੀ ਨਾਲ ਸਨਮਾਨਿਤ ਕਰਨ ਜਾ ਰਹੇ ਹਨ ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। So please.
ਪਹਿਲਾਂ ਹੋਈ ਨਹੀਂ ਸੀ ਯਾਰ। ਹੁਣ ਹੋਈ ਪਹਿ ਹੁਣ ਹੋਈ, ਪਹਿਲਾਂ ਹੋਈ ਨਹੀਂ ਸੀ। ਹਾਂਜੀ ਸਰ।
ਅੱਗੇ ਹੋ ਜਾ ਬੱਚੇ, ਇੱਧਰ ਆ ਕੇ ਲੈ
ਬੇਟਾ, ਅੱਗੇ।
ਆ ਸਾਡੀ ਛੋਟੀ ਜਿਹੀ ਬੱਚੀ ਬੜਾ ਹੀ ਹਾਸੇ ਵਾਲਾ ਇੱਕ ਕਿਰਦਾਰ ਲੈ ਕੇ ਆਈ ਹੈ ਕਿ ਆਪਣਾ ਸਿਰ ਕੱਟ ਕੇ ਆਪਣੇ ਹੱਥਾਂ ਵਿੱਚ ਫੜਿਆ ਹੋਇਆ ਹੈ। ਕਲੈਪ ਕਰ ਦਿਓ ਜੀ ਇੱਕ ਬੱਚੀ ਨਿੱਕੀ ਜਿਹੀ ਲਈ। Thank you so much.
ਇੱਕ ਮਿੰਟ।
ਖੇਡਾਂ ਦੇ ਪੱਖ ਤੋਂ, ਸੱਭਿਆਚਾਰਕ ਪੱਖ ਤੋਂ, ਹਰ ਪੱਖ ਜਿਹੜਾ ਬੱਚਿਆਂ ਦਾ ਤੁਹਾਡਾ ਉਜਾਗਰ ਕੀਤਾ ਜਾ ਰਿਹਾ। ਇਕੱਲਾ ਸਿਰਫ ਆਪਾਂ ਇੱਥੇ ਸਟੇਜ 'ਤੇ ਫੰਕਸ਼ਨ ਹੀ ਵੇਖ ਲਿਆ, ਇੰਨਾ ਹੀ ਨਹੀਂ ਗਾ। ਮੈਂ ਇਹਨਾਂ ਦੀਆਂ ਕਲਾਸਾਂ ਵੀ ਪੜ੍ਹਾ ਕੇ ਵੇਖ ਕੇ ਜਾਂਦੀ ਹਾਂ। ਇਹ ਵਿੱਦਿਅਕ ਪੱਖ ਤੋਂ ਵੀ ਇਹਨਾਂ ਦੇ ਬੱਚੇ ਆਪਣੇ ਬਲਾਕ ਦੇ ਸਾਰੇ ਸਕੂਲਾਂ ਦੇ ਵਿੱਚ ਮੋਹਰੀ ਆ। ਇਹ ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਦਿਲੋਂ ਧੰਨਵਾਦ ਤੁਹਾਡਾ ਸਭ ਦਾ ਕਰਦੀ ਹਾਂ ਇੱਥੇ ਆਉਣ 'ਤੇ, ਅਤੇ ਮੈਡਮ ਈਸ਼ਾ ਜੀ ਨੂੰ ਅਤੇ ਮੈਮ ਕਿਰਨ ਨੂੰ ਵੀ ਮੁਬਾਰਕਾਂ ਦਿੰਦੀ ਹਾਂ। ਅਤੇ ਅੱਜ ਦਾ ਪ੍ਰੋਗਰਾਮ ਤੁਹਾਡਾ ਬਹੁਤ ਹੀ ਸ਼ਾਨਦਾਰ, ਬਹੁਤ ਸੋਹਣਾ ਪ੍ਰੋਗਰਾਮ ਸੀ। ਅਤੇ ਇੱਕ ਵਾਰ ਫਿਰ ਮੇਰੇ ਵੱਲੋਂ ਸਾਰੇ ਹੀ ਮਾਪਿਆਂ ਨੂੰ ਬਹੁਤ ਬਹੁਤ ਵਧਾਈਆਂ। Thank you.
ਉਹਦੇ ਵਿੱਚ ਵੈਸੇ ਅਸੀਂ ਨਤੀਜਾ ਸਾਹਮਣੇ ਬੋਰਡ ਦੇ ਉੱਪਰ ਲਗਾਤਾ ਹੋਇਆ ਕਿ ਕਿਹੜੇ ਕਿਹੜੇ ਬੱਚੇ ਨੇ ਕਿਹੜਾ ਸਥਾਨ ਪ੍ਰਾਪਤ ਕੀਤਾ, ਪਰ ਪਹਿਲੀ, ਦੂਜੀ ਤੇ ਤੀਜੀ ਜਿਨ੍ਹਾਂ ਬੱਚਿਆਂ ਨੇ ਪੋਜੀਸ਼ਨ ਹਾਸਲ ਕੀਤੀ ਹੈ, ਸਾਡੇ ਸਤਿਕਾਰਯੋਗ ਆਏ ਹੋਏ ਗੈਸਟ ਸਾਹਿਬਾਨ ਉਹਨਾਂ ਨੂੰ ਸਨਮਾਨਿਤ ਕਰਨਗੇ। ਸੋ ਮੈਂ ਅਨਾਉਂਸ ਕਰਦੀ ਹਾਂ ਫਸਟ ਕਲਾਸ।
ਬੈਠੇ ਆ, ਸਰਪੰਚ ਸਾਹਿਬ ਬੈਠੇ ਆ ਔਰ ਇਹਨਾਂ ਦੀ ਵੀ ਪੂਰੀ ਦੇਣ ਹੈ ਜੀ ਸਕੂਲ ਦੇ ਵਿੱਚ, ਔਰ ਇਹਨਾਂ ਵਾਸਤੇ ਵੀ ਔਰ ਸਭ ਵਾਸਤੇ, ਆਪਣੇ ਵਾਸਤੇ ਇੱਕ ਵਾਰੀ ਜ਼ਰੂਰ ਕਲੈਪ ਕਰੋ ਔਰ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਓ। ਇਸ ਤੋਂ ਵਧੀਆ ਨਹੀਂ ਹੋ ਸਕਦਾ। ਇਹ ਨਵੋਦਿਆ ਜਿਹੜਾ ਸਕੂਲ ਹੈ ਨਾ ਜੀ, ਇੱਕ ਲੱਖ ਰੁਪਏ ਖਰਚਾ ਇੱਕ ਬੱਚੇ ਦਾ ਪ੍ਰਾਈਵੇਟ ਸਕੂਲ ਦਾ, ਮਤਲਬ ਪ੍ਰਾਈਵੇਟ ਕੀ ਵੱਡੇ ਵੱਡੇ ਸਕੂਲਾਂ ਦਾ। ਜਿਹੜੇ ਮੈਡਮ ਨੇ ਭੇਜਿਆ ਨਾ, ਮਤਲਬ ਇੱਕ ਲੱਖ ਰੁਪਇਆ ਸੇਵ ਕਰੀ ਆ ਤੁਹਾਡੇ ਵਾਸਤੇ। ਇਹ ਦੋ ਬੱਚਿਆਂ ਦੀ ਜ਼ਿੰਦਗੀ ਬਣ ਗਈ। ਤੇ ਘਰ ਜਾ ਕੇ ਬੱਚਿਆਂ ਨੂੰ ਪੜ੍ਹਾਓ, ਤੁਸੀਂ ਵੀ ਦੇਖੋ ਕੀ ਕੰਮ ਮਿਲਦਾ, ਕਿਵੇਂ ਹੁੰਦਾ। ਸੋ ਧੰਨਵਾਦ ਜੀ, ਫਿਰ ਜ਼ਰੂਰ ਮਿਲਾਂਗੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.